ਸ਼ੇਰਗੜ੍ਹ ਦੇ ਨੌਜਵਾਨਾਂ ਨੇ ਹਰ ਸਾਲ ਦੀ ਤਰ੍ਹਾਂ ਇੱਕ ਵੱਡਾ ਉਦਮ ਕਰਕੇ ਅੱਜ ਬਾਬੇ ਫਲਾਹੀ ਚੌਂਕ ਦੇ ਵਿੱਚ ਛਬੀਲ ਜਿਹੜੀ ਆ ਉਹ ਲਗਾਈ। ਸਵੇਰੇ ਦਸ ਵਜੇ ਤੋਂ ਇਹਨਾਂ ਨੇ ਇਹ ਕਾਰਜ ਜਿਹੜਾ ਆ ਉਹ ਆਰੰਭ ਕਰ ਦਿੱਤਾ ਸੀ ਤੇ ਹਰ ਇੱਕ ਮਾਈ ਭਾਈ ਦੂਰ ਦਰਾਡਿਓਂ ਆਏ ਲੋਕਾਂ ਨੂੰ ਜਲ ਛਕਾ ਕੇ, ਜਲ ਜੀਰਾ ਤੇ ਹੋਰ ਬ੍ਰਹਮੀ ਕਈ ਤਰ੍ਹਾਂ ਦੇ ਜਿਹੜੇ ਜਲ ਸਨ ਉਹ ਛਕਾਏ ਤੇ ਬੜਾ ਹੁੰਮ ਹਮਾ ਕੇ ਉਹਨਾਂ ਨੇ ਇਹ ਕਾਰਜ ਵੀ ਇੱਥੇ ਕੀਤਾ। ਹਰ ਤਰ੍ਹਾਂ ਦੇ ਆਂਢੀ ਗੁਆਂਢੀ ਪਿੰਡਾਂ ਦੇ ਲੋਕਾਂ ਨੇ ਆ ਕੇ ਵੀ ਇੱਥੇ ਸਹਿਯੋਗ ਦਿੱਤਾ ਤੇ ਚਲਦੀ ਛਬੀਲ ਦੇ ਵਿੱਚ ਆਪਣਾ ਹਿੱਸਾ ਵੀ ਪਾਇਆ। ਸੋ ਹਰ ਪਿੰਡ ਦੇ ਵਿੱਚ ਹੁਣ ਗਰਮੀ ਦੀ ਰੁੱਤ ਆ ਤੇ ਛਬੀਲਾਂ ਚੱਲਣਗੀਆਂ। ਪੰਜਾਬ ਦੀ ਇਹ ਬਹੁਤ ਵੱਡੀ ਰਵਾਇਤ, ਜਿੱਥੇ ਹੋਰ ਸਟੇਟਾਂ ਦੇ ਵਿੱਚ ਪਾਣੀ ਮੁੱਲ ਵਿਕਦਾ, ਪੰਜਾਬ ਵਾਲੇ ਜਿਹੜੇ ਆ ਉਹ ਪਾਣੀ ਦੀ ਇੱਥੇ ਸੇਵਾ ਕਰਦੇ ਆ। ਸੋ ਇਹੋ ਜਿਹੀ ਧਰਤੀ ਸੰਸਾਰ ਦੇ ਉੱਤੇ ਕਿਤੇ ਵੀ ਨਜ਼ਰ ਨਹੀਂ ਆਉਂਦੀ। ਇੰਨਾ ਦਾਨ, ਇੰਨਾ ਪੁੰਨ ਜੇ ਪੰਜਾਬ ਕਰਦਾ ਹੈ ਤਾਂ ਵਾਹਿਗੁਰੂ ਨੇ ਵੀ ਕੋਈ ਇੱਥੇ ਕਸਰ ਨਹੀਂ ਛੱਡੀ। ਜ਼ਾਲਮਾਂ ਨੇ ਤਾਂ ਸਮੇਂ-ਸਮੇਂ ਸਿਰ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਹਰ ਸਮੇਂ ਹੱਸਦਾ ਤੇ ਵਸਦਾ ਰਿਹਾ।